ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਸੰਸਦ ਮੈਂਬਰ ਸਮਰਨਜੀਤ ਸਿੰਘ ਮਾਨ ਨੂੰ ਫਤਿਹਗੜ੍ਹ ਸਾਹਿਬ ਦੀ ਪੁਲਿਸ ਵੱਲੋਂ ਹੋਮ ਅਰੈਸਟ ਕੀਤਾ ਗਿਆ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਜੀ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਕਿਲਾ ਹਰਨਾਮ ਸਿੰਘ ਨਗਰ ਵਿਖੇ ਪੁਲਿਸ ਫੋਰਸ ਵੱਡੀ ਗਿਣਤੀ ਵਿੱਚ ਤਸਨਾਤ ਨਜ਼ਰ ਆ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਐਮਪੀ ਸਮਰਨਜੀਤ ਸਿੰਘ ਮਾਨ ਵੱਲੋਂ ਅੱਜ ਪਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਧੂਰੀ ਵਿਖੇ ਦਿੱਤੇ ਧਰਨੇ ਵਿੱਚ ਜਾਣ ਦੀ ਗੱਲ ਕਹੀ ਗਈ ਸੀ ਕਿਹਾ ਗਿਆ ਸੀ ਕਿ ਉਹਨਾਂ ਵੱਲੋਂ ਰੇਲਾਂ ਵੀ ਰੋਕਣ ਦਾ ਐਲਾਨ ਕੀਤਾ ਗਿਆ ਸੀ ਵੱਡੇ ਇਕੱਠ ਕਰਨ ਦੀ ਗੱਲ ਕਹੀ ਗਈ ਸੀ ਤੇ ਅੱਜ ਉੱਥੇ ਪਹਿਲਾਂ ਹੀ ਰਣਜੀਤ ਸਿੰਘ ਮਾਨ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਵੇਂ ਪੁਲਿਸ ਫੋਰਸ ਵੱਡੀ ਗਿਣਤੀ ਵਿੱਚ ਤਨਾਤ ਹੈ ਉਧਰ ਹੀ ਇਸ ਮੌਕੇ ਗੱਲਬਾਤ ਕਰਦੇ ਹੋਏ ਪਾਰਟੀ ਦੇ ਜਨਰਲ ਸਕੱਤਰ ਕੁਲਦੀਪ ਸਿੰਘ ਪਾਗੋਵਾਲ ਨੇ ਕਿਹਾ ਕਿ ਨੌਜਵਾਨਾਂ ਦੇ ਨਾਲ ਸਰਕਾਰ ਲਗਾਤਾਰ ਤੱਕਾ ਕਰ ਰਹੀ ਹੈ ਉਹਨਾਂ ਨੇ ਕਿਹਾ ਕਿ ਇਹ ਤੱਕਾ ਬਹੁਤਾ ਸਮਾਂ ਹੁਣ ਨਹੀਂ ਚੱਲੇਗਾ ਕਿਉਂਕਿ ਲੋਕ ਜਾਗਜੋ ਕੇਰੇ ਨਾਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੋਖ ਬੁਲਾਰੇ ਇਕਬਾਲ ਸਿੰਘ ਟਿਵਾਣਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਅੱਜ ਤੂਰੀ ਵਿਖੇ ਪਾਣਾ ਸਿੱਧੂ ਦੇ ਹੱਕ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ ਪਰ ਉਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਵੱਲੋਂ ਐਮਪੀ ਸਿਮਰਜੀਤ ਸਿੰਘ ਮਾਨ ਨੂੰ ਨਾਤੇ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਮੈਂ ਪਾਰਟੀ ਦਾ ਕੌਮੀ ਜਨ ਸਖਰੀ ਗੁਲਦੀਪ ਸਿੰਘ ਭਗਵਾਲ ਉਹ ਸਰਕਾਰ ਜੋ ਨਾਂ ਮੰਨ ਕੇ ਕੰਮ ਲਗਾਤਾਰ ਕਰ ਰਹੀ ਹੈ ਪਹਿਲਾਂ ਉਹਨਾਂ ਨੇ ਜਿਵੇਂ ਕਰਦੇ ਜਿਵੇਂ ਸਾਡੇ ਸਿੱਖਾਂ ਨੂੰ ਤੇ ਹੁਣ ਪੰਨਾ ਸਿੱਧੀ ਕੋ ਬਾਰ ਬਾਰ ਪਰਚੇ ਦਰਜ ਕਰਵਾਏ ਜਾ ਰਹੇ ਨੇ ਈ ਧੂਰੀ ਦੇ ਵਿੱਚ ਵੱਡਾ ਕਟਸ ਸੀ ਸਮਲਦਸੇ ਮੰਗ ਉਹਨਾਂ ਦੇ ਉੱਪਰ ਫੌਸਫਟ ਕਰ ਲਿਆ ਹੈ ਬਾਕੀ ਵਾਲੇ ਘਰਾਂ ਨੂੰ ਪੁਲਿਸ ਏਡਾ ਕਰ ਰਹੀ ਹੈ ਇਹ ਸਰਾ ਸਰਕਾਰ ਦਾ ਇਹ ਟੱਕਾ ਸਦਾ ਨਹੀਂ ਚੱਲੇਗਾ ਜਿਵੇਂ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਬਣਾਈ ਸੀ ਚਾਹ ਦੇ ਨਾਲ ਉਵੇਂ ਹੋਣਾ ਜੀ ਲੋਕ ਆਪਣੇ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ ਕਿਉਂਕਿ ਲੋਕਾਂ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ ਧੱਕਾ ਕੀਤਾ ਜਾ ਰਿਹਾ ਹੈ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ ਪਹਿਲਾਂ ਸੁਖਵਾਲ ਸਿੰਘ ਖੇਰੇ ਦੇ ਪਰਚਾ ਦਰਜ ਕਰ ਦਿੱਤਾ ਜਦੋਂ ਸਮਰਤੀ ਸਿੰਘ ਸੀਮਾਨ ਜਿੱਤੇ ਨੇ ਤਾਂ ਉਹਨਾਂ ਦੀ ਜ਼ਮੀਨ ਲੱਭਣ ਤੇ ਉਹ ਲਗਾਤਾਰ ਧੱਕਾ ਹਰ ਵਿਅਕਤੀ ਨਾਲ ਕਰ ਰਹੇ ਨੇ ਤੇ ਨਵੇਂ-ਨਵੇਂ ਪਰਚੇ ਝੂਠੇ ਪਾ ਕੇ ਅੰਦਰ ਕਾ ਜਦੋਂ ਜਮਾਨਤ ਹੋ ਜਾਂਦੀ ਹੈ ਦੁਆਰੇ ਹੋਰ ਪਰਚਾ ਕਰ ਦਿੰਦੇ ਨੇ ਪਰ ਸਰਕਾਰ ਧੱਕਾ ਲੰਮਾ ਸਮਾਂ ਨਹੀਂ ਚੱਲੇਗਾ जनता ਜਾਗ ਰਹੀ ਹੈ ਸਾਡੀ ਪਾਰਟੀ ਵੱਲੋਂ ਸਲਾਸ਼ ਸਿੰਘ ਜੀ ਸੀਮਾਨ ਵੱਲੋਂ ਅੱਜ ਦੇ ਦਿਨ ਧੂਰੀ ਵਿਖੇ ਪਾਰਟੀ ਪ੍ਰੋਗਰਾਮ ਰੱਖਿਆ ਸੀ ਜਿਦੇ ਵਿੱਚ ਭਾਨਾ ਸਿੱਧੂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ ਉਹਦੀ ਰਿਹਾਈ ਲਈ ਜਮੂਰੀਅਤ ਧੰਗ ਨਾਲ ਅਸੀਂ ਆਪਣਾ ਰੋਸ ਧਰਨਾ ਦੇਣਾ ਸੀਗਾ ਧੂਰੀ ਪਾਟਕਾਂ ਦੇ ਕੋਲ ਉਹਦੇ ਸੰਬੰਧ ਵਿੱਚ ਅੱਜ ਸਾਡਾ ਇਕੱਠ ਇੱਥੇ ਹੋ ਰਿਹਾ ਸੀ ਲੇਕਿਨ ਮਾਨ ਸਾਹਿਬ ਉੱਥੇ ਜ਼ਰੂਰੇ ਸੀ ਕੱਲ ਰਾਤ ਆਏ ਹੈ ਸਵੇਰੇ ਫਿਰ ਸਰਕਾਰ ਨੇ ਆਪਣੀ ਕਾਰਵਾਈ ਕਰਦੇ ਹੋਏ ਪੁਲਿਸ ਭੇਜ ਕੇ ਸਾਰੀ ਹੌਸਟ ਰੈਸਟ ਕਰਾਤਾ ਹੈ ਉੱਥੇ ਵੀ 10-12 ਬੰਦੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਅਹੁਦੇਦਾਰ ਸੀ ਉਹ ਵੀ ਗ੍ਰਿਫਤਾਰ ਕਰ ਲਏ ਨੇ ਮਤਲਬ ਇਹ ਸਾਰੀ ਡਿਸਰਬੈਂਸ ਸਰਕਾਰ ਨੇ ਕੀਤੀ ਹੈ ਸਾਡੇ ਵੱਲੋਂ ਕੋਈ ਅਜੀ ਭੜਕਾਉ ਕਾਰਵਾਈ ਨਹੀਂ ਪਾਰਟੀ ਵੱਲੋਂ ਪਾਰਟੀ ਵੱਲੋਂ ਕੋਈ ਬਿਆਨਬਾਜ਼ੀ ਨਹੀਂ ਕੋਈ ਲਾਇਨਡ ਆਰਡਰ ਦੀ ਗੱਲ ਨਹੀਂ ਸੀ ਇਹ ਭੜਕਾਉ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ ਹੈ ਇਹ ਵੀ ਅਸੀਂ ਉੜਜੋ ਸ਼ਬਦਾਂ ਨੇ ਖੇਦੀ ਕਰਦੇ ਹਾਂ ਕੋਈ ਸਾਡੇ ਵਿਧਾਨ ਖਤ ਨੇ ਵਿਧਾਨ ਦੀ ਧਾਰਾ 14 19 ਸਾਨੂੰ ਅਧਿਕਾਰ ਦਿੰਦੀ ਹੈ ਜੇ ਅਸੀਂ ਆਪਣੀ ਆਜ਼ਾਦੀ ਨਾਲ ਜਮਹੂਰੀਅਤ ਤੰਗ ਨਾਲ ਵਿਧਾਨਕ ਤੰਗ ਨਾਲ ਅਸੀਂ ਆਪਣਾ ਰੋਸ ਜ਼ਾਹਰ ਕਰ ਸਕਦੇ ਹਾਂ ਆਪਣੇ ਵਿਚਾਰ ਪੜਤ ਕਰ ਸਕਦੇ ਹਾਂ ਰੋਸ ਧਰਨੇ ਦੇ ਸਕਦੇ ਹਾਂ ਕੋਈ ਵੀ ਜਿਹੜੀ ਰੋਸ ਹੈਲੀ ਕਰ ਸਕਦੇ ਹਾਂ ਉਹ ਸਾਡੇ ਵਿਧਾਨ ਸਭਾ ਕਹਨ ਨੂੰ ਕੁਝ ਲੱਗਿਆ ਮਾਨ ਸਾਹਿਬ ਦੇ ਪਾਰਟੀ ਦੇ ਇਹ ਬਹੁਤ ਜਿਹੜੀ ਹੈ ਇਹ ਅਸੀਂ ਪਾਰਲੀਮੈਂਟ ਦੇ ਸਪੀਕਰ ਨੂੰ ਵੀ ਇਹ ਰਿਕਵੈਸਟ ਕਰਾਂਗੇ ਵੀ ਬਤੌਰ ਐਮਪੀ ਹੁੰਦੇ ਹੋਏ ਇਹਨੂੰ ਸਾਰੀਆਂ ਜਮਹੂਰੀਅਤ ਕਾਨੂੰਨੀ ਗੱਲਾਂ ਜਿਨ੍ਹਾਂ ਨੂੰ ਜਾਣਕਾਰੀ ਹੈ ਉਹ ਹਮੇਸ਼ਾ ਉਹਨਾਂ ਤੇ ਪੈਰਾ ਦੰਦੇ ਆ ਰਹੇ ਨੇ ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਇਹ ਫੜਕਾਓ ਕਾਰਵਾਈ ਕਰਨੀ ਤਾਂ ਲੋੜ ਨਹੀਂ ਸੀ ਇਹ ਇਹ ਗ੍ਰਿਫਤ ਇਹ ਗ੍ਰਫਤਾਰੀ ਹੋਣ ਤੋਂ ਬਾਅਦ ਪਾਰਟੀ ਵੱਲੋਂ ਹੋਰ ਵੱਡਾ ਪ੍ਰੋਗਰਾਮ ਵੀ ਲਿਖਿਆ ਜਾ ਸਕਦਾ ਹੈ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਾਂ ਰੋਸ ਲੈ ਕੇ ਉਹ ਫਿਰ ਮਾਹੌਲ ਤੱਕ ਸਰਕਾਰੇ ਖਲਾਫ ਕਰ ਰਹੀ ਹੈ ਨਾ ਨਾ ਕਿ ਪਾਰਟੀ ਵੱਲੋਂ ਕੋਈ ਜਮਹੂਰੀਅਤ ਗੈਰਬਜ਼ਾਨ ਨਿਕਲ ਜਾ ਕੋਈ ਕਾਨੂੰਨੀ ਵਿਵਸਥਾ ਨਹੀਂ ਕੀਤੀ ਗਈ ਹੈ ਇਸ ਲਈ ਇਹ ਇਹ ਸਰਕਾਰੀ ਰੋਸ਼ੀ ਹੈ ਸਰਕਾਰ ਨੂੰ ਅਸੀਂ ਕਹਿੰਦੇ ਵੀ ਇਹ ਜਿਹੜੀ ਹੈ ਜਿਹੜੀ ਭਾਨਾ ਸਿੰਘ ਦੇ ਸੰਬੰਧ ਵਿੱਚ ਅਸੀਂ ਅੱਜ ਰੱਖਿਆ ਸੀ ਇਹਨੂੰ ਜਲਦੀ ਜਲਦੀ ਰਿਆ ਕਰਨ ਉਹ ਬੇਗਸੂਰ ਨੌਜਵਾਨ ਹੈ ਉਹਨੇ ਲੋਕਾਂ ਦੇ ਲਈ ਸੋਸ਼ਲ ਸਰਵਿਸ ਕਰਦਾ ਸੀਗਾ ਉਹਦੇ ਵਾਸਤੇ ਇਹ ਸਾਰਾ ਪ੍ਰੋਗਰਾਮ ਰੱਖਿਆ ਸੀਗਾ ਇਹਨੂੰ ਦਬਾਇਆ ਨਾ ਜਾਵੇ ਨਾ ਪੰਜਾਬ ਪੰਜਾਬੀ ਨਾ ਸਿੱਖ ਕੌਮ ਕਦੇ ਜਾਏ ਜ਼ਬਰ ਜਲਤ ਕੋ ਡਰੀ ਹੈ ਨਾ ਕਦੇ ਭੱਜੀ ਹੈ ਹਮੇਸ਼ਾ ਸਾਹਮਣਾ ਕੀਤਾ ਤੇ ਫਤਿਹ ਬਰਾਬ ਕੀਤੀ ਹੈ ਅਗਲੀ ਰਣਨੀਤੀ ਕੀ ਰਹੇਗੀ ਅਗਲੀ ਰਣਨੀਤੀ ਹੁਣ ਅਗਦੇ ਵਿਚਾਰ ਕਰਕੇ ਦੂਗੀਆਂ ਪਾਰਟੀਆਂ ਨਾਲ ਕਿਉਂਕਿ ਇਹ ਪ੍ਰੋਗਰਾਮ ਸਾਂਝਾ ਸਾਰਿਆਂ ਦਾ ਸਾਰੀਆਂ ਪਾਰਟੀਆਂ ਕਿਸਾਨੀ ਯੂਨੀਅਨਾਂ ਨਾਲ ਸਾਰੇ ਆਕਾਲੀ ਦਲ ਸਿਆਸੀ ਸੰਗਠਨ ਸਾਰਿਆਂ ਦਾ ਇਕੱਠਾ ਚੱਲਿਆ ਪ੍ਰੋਗਰਾਮ ਅਗਲਾ ਜਿਹੜਾ ਵੱਡਾ ਲੈਵਲ ਤੇ ਰੱਖਣਾ ਉਹ ਸਾਰਿਆਂ ਦਾ ਵਿਚਾਰ ਕਰਕੇ ਮਾਨ ਸਰ ਨਾਲ ਉਹ ਫਿਰ ਅਗਲਾ ਪ੍ਰੋਗਰਾਮ ਤਿਆ ਜਾਊਗਾ ਇਹਦੇ ਵਿੱਚ ਅਸੀਂ ਫਤਿਹ ਤੱਕ ਜਾਵਾਂਗੇ ਜੀ ਆਪਣੀ ਜਿਹੜਾ ਮਿਸ਼ਨ ਨੂੰ ਪੂਰਾ ਕਰਾਂਗੇ ਹਰ ਇੱਕ ਪਾਰਟੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ